ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੇ ਮੇਰੇ ਲੋਕ ਵੀਡੀਓ ਸ਼ੇਅਰ ਕਰਦੇ ਨੇ ਕਿ ਹਰਜੀਤ ਸਿੰਘ ਨੂੰ ਬਹਿਰੂਪੀਆ ਕਰਦਾ ਮੈਂ ਉਹਨਾਂ ਨੂੰ ਜਵਾਬ ਦੇਣ ਲੱਗਿਆ ਜਿਹੜੇ ਤਲਦੇ ਨਹੀਂ ਆਹ ਲੋ ਜੀ ਹਰਜੀਤ ਸਿੰਘ ਨੇ ਪਾਲੀਆਂ ਰੁਦ੍ਰਾਕਸ਼ ਦੀਆਂ ਮਾਲਾਂ ਆਹ ਪਾਲੀ ਤੇ ਇੱਕ ਨਾਲ ਗੱਲ ਨਹੀਂ ਬਣੀ ਇਹ ਇੱਕ ਹੋਰ ਪਾਲੀ ਤੇ ਆਹ ਲਾ ਲਿਆ ਹਰਜੀਤ ਸਿੰਘ ਨੇ ਇੱਥੇ ਤੇਲਕ ਆਹ ਪਾਲੀ ਡਾਇਮੰਡ ਦੀ ਰਿੰਗ ਚੁੱਲ ਮਜ਼ਬੂਤ ਹੋ ਜਾਊਗਾ ਆ ਪਾਲ ਲਾਲੀ ਆਪਾਂ ਨੇ ਵਾਚ ਗੜਗੱਜ ਸਿੰਘ ਜੀ ਕੁਲਦੀਪ ਸਿੰਘ ਗੜਗੱਜ ਜੀ ਆਪ ਜੀ ਕਹਿ ਰਹੇ ਹੋ ਕਿ ਮੈਂ ਬਹਿਰੂਪੀਆ ਆ ਬਣ ਗਿਆ ਮੈਂ ਬਹਿਰੂਪੀਆ ਇਹਦੇ ਨਾਲ ਦੱਸੋ ਪੰਥ ਦਾ ਕੀ ਨੁਕਸਾਨ ਹੋਇਆ ਇਹਨਾਂ ਤਿਲਕ ਦੇ ਨਾਲ ਇਹਨਾਂ ਮਾਲਾ ਦੇ ਨਾਲ ਦੱਸੋ ਕਿਹੜੀ ਪੰਥ ਨੂੰ ਢਾਹ ਲੱਗ ਗਈ ਜਦੋਂ ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਨਵਾਜ ਕਰਾਉਨੇ ਹੋ ਉਦੋਂ ਟਾ ਨਹੀਂ ਲੱਗੀ ਤੁਸੀਂ ਜਦੋਂ ਚੋਰੀ ਤੋਂ ਡਰਦੇ ਅੰਮ੍ਰਿਤ ਵੇਲੇ ਹੀ ਜਾ ਕੇ ਜਥੇਦਾਰੀ ਦੀ ਤੁਸੀਂ ਉੱਥੇ ਸਰਪਾ ਲੈਨੇ ਉਦੋਂ ਟਾ ਨਹੀਂ ਲੱਗੀ ਪੰਥ ਨੂੰ ਜਦੋਂ ਤੁਸੀਂ ਅੰਗਰੇਜ਼ਾਂ ਵਾਲੀ ਟੂਚੀ ਵਾਲੀ ਪੱਗ ਬੰਨਦੇ ਹੋ ਉਹ ਨਹੀਂ ਲੱਦੀ ਪੰਥਕ ਸ਼ਰੋਮਣੀ ਬੁੱਢਾ ਦਲ 96 ਕਰੋੜੀ ਸਿੰਘ ਸਾਹਿਬ ਜਥੇਦਾਰ ਬਾਬਾ ਬਲਬੀਰ ਸਿੰਘ ਜੀ ਉਹ ਜਥੇਦਾਰ ਨੇ ਬੁੱਢਾ ਦਲ ਪੰਥਾ ਨਿਹੰਗ ਪੰਥਾ ਪੰਥ ਦੇ ਵਿੱਚ ਤੁਹਾਨੂੰ ਪ੍ਰਮਾਣ ਨਹੀਂ ਹੈ ਪੰਥ ਦੇ ਤੁਸੀਂ ਉਲਟ ਜਾਂਦੇ ਹੋ ਤੁਸੀਂ ਪੰਥ ਦਾ ਬਾਣਾ ਨਹੀਂ ਪਾਇਆ ਵਾ ਪੰਥ ਦਾ ਬਾਣਾ ਨੀਲਾ ਪੰਥ ਦਾ ਬਾਣਾ ਨਿਹੰਗ ਸਿੰਘਾਂ ਦਾ ਪੰਥ ਲਾਉਂਦਾ ਕਮਰਕੱਸਾ ਪੰਥ ਸਜਾਉਂਦਾ ਸ਼ਸਤਰ ਪੰਥ ਸਜਾਉਂਦਾ ਦਿਮਾਲੇ ਮੈਂ ਨਿਹੰਗ ਸਿੰਘਾਂ ਨਿਹੰਗ ਬਾਬਾ ਫਕੀਰ ਸਿੰਘ ਦੀ ਵੰਸ਼ ਚੋਂ ਤੇਰਾ ਖਾਨਦਾਨ ਕੀ ਹੈ ਤੇਰੀ ਦੇਣ ਕੀ ਹੈ ਮੈਨੂੰ ਦੱਸਦੇ ਆ ਆ ਬਣ ਗਿਆ ਮੈਂ ਆ ਲੈ ਇਤਰ ਵੀ ਲਾ ਲਿਆ ਪਰਫਿਊਮ ਇਸ ਗੱਲ ਕਰਕੇ ਤੁਹਾਨੂੰ ਮੰਦਰਾਂ ਨਾਲ ਤਕਲੀਫ ਹੈ ਤੁਹਾਨੂੰ ਗਰੀਬ ਲੋਕਾਂ ਨਾਲ ਤਕਲੀਫ ਹੈ ਤੁਸੀਂ ਲੋਕਾਂ ਦੀ ਆਵਾਜ਼ ਦਿਵਾਉਣੀ ਚਾਹੁੰਦੇ ਹੋ ਤੁਸੀਂ ਕਿਹੜੀ ਏਜੰਸੀ ਨੂੰ ਖੁਸ਼ ਕੀਤਾ ਕਿਉਂ ਪੰਜ ਪ੍ਰਵਾਨ ਪੰਜ ਪ੍ਰਦਾਨ ਪੰਚੇ ਪਾਵੇ ਦਰਗੇ ਮਾਨ ਪੰਚ ਸਕੁਰ ਏਕ ਧਿਆਨ ਇਹ ਪੰਤਕੀ ਦੇ ਅਰਥ ਪਤਾ ਤੁਹਾਨੂੰ ਅਕਾਲ ਤਖਤ ਦੀ ਮਰਿਆਦਾ ਪੰਜ ਦੀ ਐ ਇਕੱਲੇ ਪ੍ਰੈਸ ਕਾਨਫਰੰਸ ਕਰਕੇ ਕਿਹੜੀ ਤੁਸੀਂ ਖਾਲਸਾਤਾਂ ਦੀ ਏਜੰਸੀ ਨੂੰ ਖੁਸ਼ ਕੀਤਾ ਜਿਹੜੀ ਮੈਨੂੰ ਮਾਰਨਾ ਚਾਹਦੀ ਤੇ ਮਰਵਾਉਣਾ ਚਾਹੁੰਦੀ ਆ ਮੈਨੂੰ ਮਰਵਾਉਣਾ ਚਾਹੁੰਦੇ ਤੁਸੀਂ ਤੁਸੀਂ ਕਿਹੜੀ ਏਜੰਸੀ ਨੂੰ ਖੁਸ਼ ਕੀਤਾ ਕਿਹੜੇ ਲੋਕਾਂ ਨੂੰ ਕੀਤਾ ਕਿ ਆਈਐਸ ਆਈ ਨੂੰ ਖੁਸ਼ ਕੀਤਾ ਤੁਸੀਂ ਇਹਦੀ ਪੜਤਾਲ ਹੋਊਗੀ ਦੂਜੀ ਗੱਲ ਪੰਥ ਨੂੰ ਪਤਾ ਹੈ ਕਿ ਹਰਜੀਤ ਸਿੰਘ ਨੇ ਕਿਸੇ ਗੁਰਦੁਆਰੇ ਨੂੰ ਨਹੀਂ ਮਾਰਾ ਕਿਹਾ ਹਰਜੀਤ ਸਿੰਘ ਨੇ ਗ੍ਰੰਥਾਂ ਨੂੰ ਨਹੀਂ ਮਾਰਿਆ ਕਿਹਾ ਹਰਜੀਤ ਸਿੰਘ ਨੇ ਸਰੋਵਰਾਂ ਨੂੰ ਨਹੀਂ ਮਾਰਿਆ ਕਿਹਾ ਹਰਜੀਤ ਸਿੰਘ ਨੇ ਕਿਸੇ ਪੰਤਕ ਸ਼ਖਸੀਅਤ ਨੂੰ ਮਾਰਿਆ ਨਹੀਂ ਕਿਹਾ ਹਰਜੀਤ ਸਿੰਘ ਨੇ ਮर्यादा ਨਹੀਂ ਭੰਗ ਕੀਤੀ ਹਰਜੀਤ ਸਿੰਘ ਨੇ ਅਮਤ ਨਹੀਂ ਭੰਗ ਕੀਤਾ ਲੇਕਿਨ ਤੁਹਾਡੀ ਇੱਕ ਪ੍ਰੋਬਲਮ ਹੈ ਪਤਾ ਕੀ ਹੈ ਤੁਸੀਂ ਇਹ ਮਸ਼ੀਨਰੀ ਜੇ ਪੰਗਾ ਲੈਣ ਦਾ ਛੇਕਣਾ ਤਾਂ ਸਰਬਜੀਤ ਸਿੰਘ ਤੁਮੇ ਨੇ ਕੀ-ਕੀ ਨਹੀਂ ਕੀਤਾ ਆ ਸਾਰੀਆਂ ਲਿਖਤਾ ਤੁਹਾਨੂੰ ਪਤਾ ਹੀ ਆ ਤੁਹਾਡਾ ਬڑے ਭਾਈ ਨੇ ਜਿਹੜਾ ਨਮਾ ਢੰਡਰੀ ਵਾਲੇ ਨਾਲ ਜਫੀਆਂ ਪਾ ਰਿਆ ਉਹਨੇ ਕਿੰਨੀਆਂ ਵੀਡੀਓ ਅਜੇ ਵੀ ਸੋਸ਼ਲ ਮੀਡੀਆ ਦੇ ਜਿਹੜੀਆਂ ਉਹਨੇ ਪੰਥ ਦੇ ਅੰਗੇਸ਼ਟ ਧਰਮ ਦੇ ਅੰਗੇਸ਼ਟ ਉਹਨੇ ਮਰਿਆਦਾ ਦੇ ਅੰਗੇਸ਼ਟ ਸਰੋਵਰਾਂ ਤੇ ਕਿੰਤੂ ਪਰੰਤੂ ਕਰੀਆਂ ਉਹਨਾਂ ਨਾਲ ਤੇਰੀ ਯਾਰੀ ਉੱਠੇ ਨਹੀਂ ਤੁਹਾਡੀ ਜबान ਖੁੱਲਣੀ ਨਾ ਤੁਹਾਨੂੰ ਟਕਸਾਲ ਨੇ ਮੰਨਿਆ ਨਾ ਤੁਹਾਨੂੰ ਬੁੱਢਾ ਦਾਲ ਨੇ ਮੰਨਿਆ ਯੂ ਆਰ ਇੰਪਲਾਈ ਤੁਸੀਂ ਸਾਡੇ ਵਰਕਰ ਹੋ ਇੰਪਲਾਈ ਹੋ ਤੁਹਾਨੂੰ ਪਤਾ ਹੈ ਜਿਹੜਾ ਬੰਦਾ ਪਾਵਰ 'ਚ ਹੋ ਜਵੇ ਉਹ ਇੰਪਲਾਈ ਐ ਬਦਲ ਦਿੰਦਾ ਹੈ ਤੁਹਾਨੂੰ ਪਤਾ ਤੁਹਾਡੇ ਨਾਲ ਕੀ ਹੋਇਆ ਪੰਜ ਬਦਲੇ ਤੁਸੀਂ ਪਿਛਲੇ 5 ਸਾਲਾਂ 'ਚ ਆਪਣੀ ਤਨਖਾਹ ਲੈ ਕੇ ਆਪਣੇ ਬੱਚੇ ਪਾਲ ਲੋਕਾਂ ਨੂੰ ਖੁਸ਼ ਕਰਕੇ ਲਿਫਾਫੇ ਨਾ ਪਾਲ ਇਸ ਗੱਲ ਕਰਕੇ ਮੈਂ ਉਹਨਾਂ ਲੋਕਾਂ ਨੂੰ ਕਹਿੰਨਾ ਜਿਹੜੇ ਹਰਜੀਤ ਸਿੰਘ ਨੂੰ ਟਰੋਲ ਕਰਨ ਦੀ ਕੋਸ਼ਿਸ਼ ਕਰਦੇ ਦੱਬਣ ਦੀ ਕੋਸ਼ਿਸ਼ ਕਰਦੇ ਨੇ ਤੇਰੇ ਮੂੰਹ 'ਚ ਇੱਕ ਆਵਾਜ਼ ਨਹੀਂ ਨਿਕਲੀ ਕਲਦੀਪ ਸਿੰਘ ਜੀ ਕਿਹਾ ਨਹੀਂ ਨਿਕਲੀ ਬੀ ਐਜੀਪੀਸੀ ਰਿਕਸ਼ੇ ਬੰਡੂਗੀ ਐਜੀਪੀਸੀ ਆਟੋ ਵੰਡੇਗੀ ਐਜੀਪੀਸੀ ਰਾਜ ਮਿਸਤਰੀ ਦੂਜੀ ਗੱਲ ਲੱਕੜ ਵਾਲੇ ਤੀਸਰਾ ਪਰਜਾ ਪੱਤ ਦੂਸਰਾ ਸਾਡਾ ਕਬੀਰ ਪੰਥ ਸਾਡਾ ਰਵਿਦਾਸ ਪੰਥ ਸੈਨ ਭਗਤ ਨਾਮਦੇਵ ਸਾਡਾ Hindu ਸਮਾਜ ਸਾਡੇ ਮੰਦਰਾਂ ਨੂੰ ਤੁਸੀਂ ਕੀ ਦਿੱਤਾ ਕੱਖ ਨਹੀਂ ਦਿੱਤਾ ਤੁਸੀਂ ਤੁਸੀਂ ਵਿਤਕਰਾ ਕਰਦੇ ਹੋ ਤੁਹਾਨੂੰ ਤਕਲੀਫ ਹੋ ਗਈ ਹਰਜੀਤ ਸਿੰਘ ਨੇ ਤਾਂ ਆ ਆਪਣਾ ਨਾਮ ਚਮਕਾ ਲਿਆ ਤੁਹਾਨੂੰ ਪੁੱਛਦਾ ਕੋਈ ਨਹੀਂ ਤੈਨੂੰ ਪੰਥਕ ਜਥੇਬੰਦੀਆਂ ਨਾਲ ਪੁੱਛੇ ਤੁਸੀਂ ਕੱਢੇ ਹੋਏ ਲੋਕਾਂ ਨੂੰ ਜਫੀਆਂ ਪਾਉਨੇ ਹੋ ਜਿਨ੍ਹਾਂ ਨੇ ਪੰਥ ਨੂੰ ਢਾ ਲੈਈ ਹੈ ਹਰਜੀਤ ਸਿੰਘ ਇਹਨਾਂ ਰudra rakshan ਦੀਆਂ ਮਾਲਾ ਨੂੰ ਪਾਏਗਾ ਮੰਦਰਾਂ 'ਚ ਵੀ ਜਾਏਗਾ ਮੰਦਰਾਂ 'ਚ ਆਰਤੀਆਂ ਵੀ ਕਰੂਗਾ ਸ਼ਿਵਲਿੰਗ ਤੇ ਜਲ ਵੀ ਚੜ੍ਹਾਊਗਾ ਮੈਂ ਜੋੜੂਗਾ ਮੈਂ ਤੋੜੂਗਾ ਨਹੀਂ ਤੁਸੀਂ ਗੁਰਦੁਆਰਿਆਂ ਦੇ ਵਿੱਚ ਨਵਾਜਾ ਕਰਾ ਸਕਦੇ ਹੋ ਜੇ ਤੁਸੀਂ ਗੁਰਦੁਆਰਿਆਂ ਦੇ ਵਿੱਚ ਹਨੂਮਨ ਚਾਲੀਸਾ ਕਰਾਉਣ ਤੇ ਤੁਹਾਨੂੰ ਤਕਲੀਫ ਹੈ ਤੁਸੀਂ ਲੋਕਾਂ ਦੀਆਂ ਹੱਥਾਂ ਦੇ ਵਿੱਚ ਮੌਲੀਆਂ ਕੱਢਦੇ ਹੋ ਤੁਸੀਂ ਲੋਕਾਂ ਦੇ ਜਨਊ ਆਪਣੀਆਂ ਕਿਰਪਾਨਾਂ ਨਾਲ ਵੱਢਦੇ ਹੋ ਗੁਰੂ ਤੇਗ ਬਹਾਦਰ ਸਾਹਿਬ ਨੇ ਹਿੰਦੂਆਂ ਦੀ ਰੱਖਿਆ ਕੀਤੀ ਉਸ ਜਨਊ ਦੀ ਰੱਖਿਆ ਕੀਤੀ ਇਸ ਤਿਲਕ ਜੰਝੂਏ ਦੀ ਰੱਖਿਆ ਕੀਤੀ ਤੁਸੀਂ ਅੱਜ ਤੁਹਾਡੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਆ ਤੁਸੀਂ ਆਪ ਕੋਲ ਖੜ ਕੇ ਉਹਨਾਂ ਹਿੰਦੂਆਂ ਦਾ ਧਰਮ ਪਰਵਾਤਨ ਕਰ ਰਹੇ ਹਾਂ ਸ਼ਰਮ ਆਉਣੀ ਚਾਹੀਦੀ ਆ ਹਿੰਦੂਆਂ ਦੇ ਨਾਲ ਨਫ਼ਰਤ ਕੱਢ ਰਹੇ ਹੋ ਕਿਉਂ ਮੇਰੀ ਸਾਂਝੂ ਨਾਲ ਆ ਮੈਂ ਸਨਾਤਨ ਦੀ ਗੱਲ ਕਰਦਾ ਮੈਂ ਪ੍ਰਚਾਰ ਦੀ ਗੱਲ ਕਰਦਾ ਮੈਂ ਜੋੜਨ ਦੀ ਗੱਲ ਕਰਦਾ ਨਫ਼ਰਤ ਦੀ ਗੱਲ ਨਹੀਂ ਕਰਦਾ ਬਹੁਤ ਸਾਰੀਆਂ ਤੁਹਾਡੀਆਂ ਕਰਤੂਤਾਂ ਜਗ ਜਹਰ ਹੋਈ ਜਾਣੀਆਂ ਨੇ ਤੁਸੀਂ ਕਿੱਥੇ ਤੇ ਆਏ ਹੋ ਕਿਹੜੀ ਨੌਕਰੀ ਛੱਡ ਕੇ ਆਏ ਹੋ ਕਿਹੜੀ ਨੌਕਰੀ ਅੱਜ ਕਰ ਰਹੇ ਹੋ ਸਮਾਂ ਦੱਸੂਗਾ ਤੁਹਾਨੂੰ ਤੁਸੀਂ ਕਿਹੜੀ ਜਮਾਤ ਨੂੰ ਖੁਸ਼ ਕੀਤਾ ਸੋ ਲੋਕ ਜਾਣਦੇ ਨੇ ਸਮਾਜ ਜਾਣਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ